ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ ਕਿ ਆਜ਼ਾਦੀ ਕੋਈ ਰਿਉੜੀਆਂ ਵੱਟੇ ਨਹੀਂ ਮਿਲੀ, ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ, ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ। ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ, ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ, ਇਹਨਾਂ ਦਾ ਮਰਿਆ ਕੋਈ? ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ, ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ। ਕਹਿੰਦੇ ਆਜ਼ਾਦੀ ਤਾਂ ਆਉਣੀ ਆਉਣੀ ਹੈ। ਚਿੰਤਾ ਬਸ ਇਸ ਗੱਲ ਦੀ ਸੀ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਸਹੀ ਡਰ ਸੀ ਬਹੁਤ, ਚਿੰਤਾ ਬਹੁਤ ਸਹੀ ਸੀ, ਕਿਹੜੇ ਹੱਥਾਂ 'ਚ ਚਲਾ ਗਿਆ ਜੀ। ਉਦੋਂ ਬਾਅਦ ਆ ਖੜਿਆ ਉੱਥੇ ਹੀ, ਕੋਈ ਸੱਠ ਸਾਲ ਰਾਜ ਕਰ ਗਿਆ, ਕਿਸੇ ਦਾ ਪੰਦਰਾਂ ਚੱਲ ਗਿਆ, ਆ ਖੜਿਆ ਉੱਥੇ ਹੀ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਅਸੀਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਰਹੇ ਅਜੇ, ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ, ਅੱਜ ਤਾਂ ਉੱਥੇ ਹੀ ਫਸਾ ਕੇ ਰੱਖਤੇ ਉਹਨਾਂ ਨੇ। ਪੰਦਰਾਂ ਅਗਸਤ ਨੂੰ ਮਨਾ ਲੈਂਦੇ ਆਜ਼ਾਦੀ। ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ, ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਹਾਂ। ਭਗਤ ਸਿਆਂ, ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੇ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗੇ, ਆਜ਼ਾਦੀ ਉਦੋਂ ਪਹੁੰਚੂਗੀ ਆਪਣੇ ਕੋਲੇ। ਐਸੇ ਤੇ ਲੱਗੇ ਹੋਏ ਹਾਂ ਅਸੀਂ, ਐਸੇ ਤੇ ਲੱਗੇ ਹੋਏ ਹਾਂ। ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ, ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ, ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ, ਆਜ਼ਾਦੀ ਇਸ ਕਰਕੇ ਅਸੀਂ ਫਾਂਸੀ ਦੇ ਰੱਸੇ ਚੁੰਮ ਕੇ ਲੈ ਕੇ ਦਿੱਤੀ ਵੀ ਸੜਕਾਂ 'ਚੋਂ ਪੈਸੇ ਖਾ ਜਾਓ, ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾ ਜੇ। ਇਹ ਆਜ਼ਾਦੀ ਇਸ ਕੰਮ ਵਾਸਤੇ ਥੋੜੀ ਲੈ ਕੇ ਦਿੱਤੀ ਸੀ। ਸੋ ਵੀਰੋ, ਲੱਗੇ ਹੋਏ ਆ ਉਹਨਾਂ ਦੇ ਮਿਸ਼ਨ ਤੇ ਲੱਗੇ ਹੋਏ ਆ, ਬਲ ਬਖਸ਼ਣ ਸਾਨੂੰ।